ਸਤਿ ਸ਼੍ਰੀ ਅਕਾਲ ਪੰਜਾਬੀਓ, ਇੱਕ ਵਾਰ ਫੇਰ ਤੋਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਜੇਕਰ ਤੁਸੀਂ ਪੰਜਾਬ ਵਿੱਚ ਸਰਕਾਰੀ ਨੌਕਰੀ ਲੈਣ ਦਾ ਸੁਪਨਾ ਦੇਖ ਰਹੇ ਹੋ, ਤਾਂ ਸਾਲ 2026 ਤੁਹਾਡੇ ਲਈ ਬਹੁਤ ਹੀ ਮਹੱਤਵਪੂਰਨ ਹੋਣ ਵਾਲਾ ਹੈ, ਕਿਉਂਕਿ 2027 ਵਿੱਚ ਚੋਣਾਂ ਕਾਰਨ ਚੋਣ ਜਾਬਤਾ ਲੱਗ ਜਾਣਾ ਹੈ। ਇਸ ਲਈ ਸਰਕਾਰ ਵੱਲੋਂ ਸਾਰੀਆਂ ਵੱਡੀਆਂ ਭਰਤੀਆਂ ਇਸੇ ਸਾਲ ਯਾਨੀ 2026 ਦੇ ਪਹਿਲੇ 5 ਤੋਂ 7 ਮਹੀਨੇ ਦੇ ਵਿੱਚ ਕੱਢੀਆਂ ਜਾਣਗੀਆਂ। ਭਾਵੇਂ ਤੁਸੀਂ 12ਵੀਂ ਪਾਸ ਹੋ ਜਾਂ ਗ੍ਰੈਜੂਏਟ, ਪੰਜਾਬ ਪੁਲਿਸ, ਪਟਵਾਰੀ ਅਤੇ ਕਲਰਕ ਕਡੇਰ ਵਿੱਚ ਹਜ਼ਾਰਾਂ ਅਸਾਮੀਆਂ ਤੁਹਾਡਾ ਇੰਤਜ਼ਾਰ ਕਰ ਰਹੀਆਂ ਹਨ। ਪੰਜਾਬ ਪੁਲਿਸ ਵਿੱਚ ਭਰਤੀ ਹੋਣ ਦੇ ਚਾਹਵਾਨ ਨੌਜਵਾਨਾਂ ਲਈ ਇੱਕ ਬਹੁਤ ਵੱਡੀ ਖੁਸ਼ਖਬਰੀ ਹੈ। ਜਿੱਥੇ ਹਰ ਸਾਲ ਲਗਭਗ 1800 ਭਰਤੀਆਂ ਹੁੰਦੀਆਂ ਸਨ, ਉੱਥੇ ਹੀ ਇਸ ਵਾਰ ਕਾਂਸਟੇਬਲ ਦੀਆਂ ਪੋਸਟਾਂ ਵਧਾ ਕੇ 3400 ਦੇ ਕਰੀਬ ਕਰ ਦਿੱਤੀਆਂ ਗਈਆਂ ਹਨ। 12ਵੀਂ ਪਾਸ ਨੌਜਵਾਨ ਇਸ ਲਈ ਅਪਲਾਈ ਕਰ ਸਕਦੇ ਹਨ। ਇਸ ਦੇ ਨਾਲ ਹੀ ਏਐਸਆਈ ਦੀਆਂ ਲਗਭਗ 500 ਪੋਸਟਾਂ ਵੀ ਨਿਕਲਣ ਦੀ ਪੂਰੀ ਉਮੀਦ ਹੈ। ਯਾਦ ਰੱਖੋ ਕਿ ਪੇਪਰ ਦੇ ਨਾਲ-ਨਾਲ ਆਪਣੀ ਸਰੀਰਕ ਤਿਆਰੀ ਅਤੇ ਦੌੜ ਭੱਜ ਵੀ ਜਾਰੀ ਰੱਖੋ, ਕਿਉਂਕਿ ਭਰਤੀ ਪਾਉਣ ਲਈ ਫਿਜ਼ੀਕਲ ਟੈਸਟ ਪਾਸ ਕਰਨਾ ਬਹੁਤ ਜ਼ਰੂਰੀ ਹੈ। ਪੰਜਾਬ ਵਿੱਚ ਜਲਦ ਹੀ ਪਟਵਾਰੀ ਦੀਆਂ 1100 ਦੇ ਕਰੀਬ ਅਤੇ ਐਕਸਾਈਜ਼ ਇੰਸਪੈਕਟਰ ਦੀਆਂ 157 ਪੋਸਟਾਂ ਦੇ ਫਾਰਮ ਦੁਬਾਰਾ ਖੁੱਲ੍ਹਣ ਵਾਲੇ ਹਨ। ਪੰਜਾਬ ਦੇ ਵੱਖ-ਵੱਖ ਵਿਭਾਗ ਵਿੱਚ ਕਲਰਕ ਦੀਆਂ ਵੀ 1100 ਦੇ ਕਰੀਬ ਅਸਾਮੀਆਂ ਆਉਣਗੀਆਂ, ਜਿਨ੍ਹਾਂ ਵਿੱਚ ਟਾਈਪਿੰਗ ਦਾ ਤਜਰਬਾ ਮੰਗਿਆ ਜਾਵੇਗਾ। ਇਸ ਤੋਂ ਇਲਾਵਾ ਕਾਰਪੋਰੇਟ ਸੁਸਾਇਟੀ ਵਿੱਚ ਇੰਸਪੈਕਟਰ, ਜੇਲ੍ਹ ਵਾਰਡਰ ਅਤੇ ਫਾਇਰਮੈਨ ਵਰਗੀਆਂ ਪੋਸਟਾਂ ਵੀ ਲਾਈਮਲਾਈਟ ਵਿੱਚ ਰਹਿਣਗੀਆਂ। ਇਹ ਸਾਰੀਆਂ ਭਰਤੀਆਂ PSSSB ਅਤੇ PPSC board ਰਾਹੀਂ ਮੁਕੰਮਲ ਕੀਤੀਆਂ ਜਾਣਗੀਆਂ। ਹੁਣ ਗੱਲ ਕਰਦੇ ਹਾਂ ਜੀ ਤਿਆਰੀ ਲਈ ਸਹੀ ਰਣਨੀਤੀ ਅਤੇ ਸਲਾਹ। ਬਹੁਤ ਸਾਰੇ ਬੱਚੇ ਫਾਰਮ ਨਿਕਲਣ ਤੋਂ ਬਾਅਦ ਤਿਆਰੀ ਸ਼ੁਰੂ ਕਰਦੇ ਹਨ, ਪਰ ਯਾਦ ਰੱਖੋ ਕਿ 2-3 ਮਹੀਨੇ ਵਿੱਚ ਪੇਪਰ ਪਾਸ ਨਹੀਂ ਹੁੰਦਾ। ਤਿਆਰੀ ਹੁਣੇ ਤੋਂ ਸ਼ੁਰੂ ਕਰੋ, ਚਾਹੇ ਤੁਸੀਂ ਆਨਲਾਈਨ ਕੋਚਿੰਗ ਲਵੋ ਜਾਂ ਕਿਸੇ ਸੈਂਟਰ ਵਿੱਚ ਜਾ ਕੇ ਪੜ੍ਹੋ। ਆਪਣਾ ਸਿਲੇਬਸ ਇੱਕ ਵਾਰ ਜ਼ਰੂਰ ਪੂਰਾ ਕਰੋ। ਮੈਥ, ਰੀਜ਼ਨਿੰਗ, ਅੰਗਰੇਜ਼ੀ ਅਤੇ ਪੰਜਾਬੀ ਜੀਕੇ ਤੇ ਵੀ ਪੂਰੀ ਪਕੜ ਬਣਾਓ। ਖਾਸ ਕਰਕੇ ਪੰਜਾਬੀ ਦਾ ਕੁਆਲੀਫਾਈਂਗ ਪੇਪਰ ਪਾਸ ਕਰਨਾ ਲਾਜ਼ਮੀ ਹੈ। ਇਸ ਲਈ ਆਪਣੀ ਰਿਵੀਜ਼ਨ ਵਿੱਚ ਢਿੱਲ ਨਾ ਪੈਣ ਦਿਓ। ਸਾਲ 2026 ਸਰਕਾਰੀ ਨੌਕਰੀਆਂ ਦਾ ਸਾਲ ਹੈ। ਜੇਕਰ ਤੁਸੀਂ ਇਸ ਸਾਲ ਮਿਹਨਤ ਕਰ ਲਈ ਤਾਂ ਤੁਹਾਡਾ ਅਤੇ ਤੁਹਾਡੇ ਪਰਿਵਾਰ ਦਾ ਭਵਿੱਖ ਸੰਵਰ ਸਕਦਾ ਹੈ। ਨੌਕਰੀਆਂ ਦੀ ਜਾਣਕਾਰੀ ਲਈ ਸਮਾਂ ਬਰਬਾਦ ਕਰਨ ਦੀ ਬਜਾਏ ਆਪਣੀ ਪੜ੍ਹਾਈ ਤੇ ਧਿਆਨ ਦਿਓ। ਜਿਵੇਂ ਹੀ ਇਹਨਾਂ ਪੋਸਟਾਂ ਬਾਰੇ ਕੋਈ ਨਵਾਂ ਨੋਟੀਫਿਕੇਸ਼ਨ ਆਵੇਗਾ, ਅਸੀਂ ਤੁਹਾਨੂੰ ਸਭ ਤੋਂ ਪਹਿਲਾਂ ਸੂਚਿਤ ਕਰਾਂਗੇ। ਇਸ ਜਾਣਕਾਰੀ ਨੂੰ ਆਪਣੇ ਦੋਸਤਾਂ ਨਾਲ ਵੀ ਸਾਂਝਾ ਕਰੋ ਅਤੇ ਤਿਆਰੀ ਵਿੱਚ ਜੁਟ ਜਾਓ। ਮਿਲਦੇ ਹਾਂ ਇੱਕ ਹੋਰ ਨਵੀਂ ਜਾਣਕਾਰੀ ਦੇ ਨਾਲ, ਉਦੋਂ ਤੱਕ ਦੇ ਲਈ ਧੰਨਵਾਦ। ਜੇਕਰ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।